ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਅੱਜ ਬਹੁਤ ਹੀ ਟੌਪ ਕੁਆਲਿਟੀ ਜਾਨਵਰ ਦਿਖਾ ਰਹੇ ਹਾਂ ਮੰਡਾਲੀ ਸ਼ਰੀਫ ਮੇਲੇ ਤੇ। ਤੇ ਮੀਂਹ ਕਰਕੇ ਥੋੜਾ ਜਿਹਾ ਪ੍ਰੋਗਰਾਮ ਡਾਊਨ ਹੋਇਆ, ਪਰ ਚਲੋ ਫਿਰ ਵੀ ਕੋਈ ਬਾਤ ਨਹੀਂ, ਦਾਤਾ ਜੀ ਦੀ ਮਿਹਰ ਹੈ। ਮੌਸਮ ਖੁੱਲ ਗਿਆ ਪਹਿਲਾਂ ਨਾਲੋਂ, ਰਾਤ ਤਾਂ ਮੀਂਹ ਆਇਆ ਹੋਇਆ ਸੀ। ਚਲੋ ਵੀਡੀਓ ਫਿਰ ਵੀ ਬਣਾਵਾਂਗੇ। ਬਾਈ ਪਹੁੰਚੇ ਹੋਏ ਨੇ ਤੇ ਗਏ ਨਹੀਂ ਹਲੇ, ਤੇ ਟੌਪ ਕਲਾਸ ਜਾਨਵਰ ਦਿਖਾਵਾਂਗੇ ਬਾਈਆਂ ਦੇ। ਤੇ ਬਾਕੀ ਰਾਜੂ ਦੜਬੇ ਵਾਲਾ ਕਰੂਗਾ ਗੱਲਬਾਤ। ਚੱਲ
ਸਤਿ ਸ੍ਰੀ ਅਕਾਲ ਜੀ। ਆਜੋ ਜਨਾਬ, ਉਰੇ ਆਜੋ। ਮਾਲਕ ਕਿਹੜਾ ਬੱਕਰੀਆਂ ਦਾ?
ਆ ਜਾਓ, ਆ ਜਾਓ, ਆ ਜਾਓ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ?
ਪਿੰਡ ਮਾਲਪੁਰ।
ਮਾਲਪੁਰ।
ਹਾਂਜੀ, ਜ਼ਿਲ੍ਹਾ ਹੁਸ਼ਿਆਰਪੁਰ।
ਜ਼ਿਲ੍ਹਾ ਕਿਹੜਾ? ਹੁਸ਼ਿਆਰਪੁਰ।
ਹਾਂਜੀ ਹਾਂਜੀ, ਆਪ ਦੀਆਂ ਨੇ।
ਬੱਕਰੀਆਂ ਆਪਣੀਆਂ ਨੇ ਇਹ? ਕਿਉਂਕਿ ਜੀ ਰਸਤਾ ਸੜਕ ਸੜਕ ਤੁਰੇ ਜਾਂਦੇ ਤੇ ਮੈਂ ਮੁੰਡੇ ਨੂੰ ਕਿਹਾ ਮੋਟਰਸਾਈਕਲ ਰੋਕ, ਸਾਨੂੰ ਤੇਰਾ ਮਾਲ ਸੋਹਣਾ ਲੱਗਿਆ ਕੁਛ।
ਫੜ ਲੈ ਉਹਦੇ ਬੱਕਰਾ।
ਬੱਕਰਾ
ਭਾਈ ਬੱਕਰਾ ਫੜ ਲੈ, ਮਾਲ ਲੱਗਿਆ ਸੋਹਣਾ ਤੇਰਾ। ਮੈਂ ਕਿਹਾ ਰੋਕ ਮਾੜੀ ਜੀ ਇਹਦੀ ਵੀਡੀਓ ਬਣਾ ਲਈਏ, ਕਿਉਂਕਿ ਸੋਹਣੇ ਮਾਲ ਦੀ ਸਾਨੂੰ ਜ਼ਰੂਰੀ ਇੰਟਰਵਿਊ ਦੇਣੀ ਹੁੰਦੀ ਹੈ।
ਹਾਂਜੀ ਹਾਂਜੀ
ਅਸੀਂ ਇਸੇ ਕੰਮ ਤੇ ਹੀ ਰਹਿੰਦੇ ਹਾਂ। ਮਾਲ ਤੇਰਾ ਜਾਂਦਾ ਜਾਂਦਾ ਬਹੁਤ ਅੱਛਾ ਲੱਗਿਆ। ਤੇ ਮਾਲਪੁਰ ਪਿੰਡ ਹੈ ਜੀ, ਜ਼ਿਲ੍ਹਾ ਹੁਸ਼ਿਆਰਪੁਰ।
ਨਾਲ ਦਾ
ਹਾਂਜੀ।
ਕਿੰਨਾ ਚਿਰ ਹੋ ਗਿਆ ਕੰਮ ਕਰਦਿਆਂ ਨੂੰ?
ਬਾਈ ਜਾਂ ਜਦ ਦੇ ਜੰਮੇ ਪਲੇ ਇਹਨਾਂ ਚ ਹੀ ਹੈ।
ਅੱਛਾ ਜੀ, ਮੁੱਲ ਲਈਆਂ ਨੇ ਜਾਂ ਘਰ ਦੀ ਨਸਲ ਤਿਆਰ ਕਰੀ ਹੈ?
ਹਾਂਜੀ, ਕਰਦੇ ਆ।
ਕਿੰਨਾ ਦੁੱਧ ਹੈ ਇਹਨਾਂ ਥੱਲੇ ਜੀ?
ਜੋ ਕੁਛ ਹੈਗਾ ਤੁਹਾਡੇ ਸਾਹਮਣੇ ਹੈ ਜੀ।
ਅੱਛਾ ਜੀ, ਨਸਲ ਦੀਆਂ ਇਹਦੀਆਂ ਉਰਾਂ ਕਰਕੇ ਲਿਓਟੀਆਂ ਦਿਖਾਓ, ਆਰਡਰ ਦਿਖਾਓ ਸਾਨੂੰ ਫੜ ਫੜ ਕੇ ਕੰਨ।
ਦਿਖਾ ਦੇ ਪਹਿਲਾਂ ਬੱਕਰੇ ਦਾ ਡਿਟੇਲ ਦੱਸ ਦੇ,
ਹਾਂ, ਤੇ ਪਿੱਛੋਂ ਦੇਖਾਂਗੇ ਬੱਕਰੇ ਦੀ।
ਬਾਈ ਨੂੰ ਪੁੱਛ
ਕਿੰਨਾ ਦੁੱਧ ਦਿੰਦੀ ਹੈ ਜੀ ਇਹ?
ਇਹ ਤਿੰਨ ਲੀਟਰ।
ਅੱਛਾ ਜੀ, ਦੋਏ ਟਾਈਮ ਦਾ?
ਹਾਂ, ਇੱਕ ਟਾਈਮ ਦਾ।
ਇੱਕ ਟਾਈਮ ਦਾ। ਬੱਚੇ ਕਹੇ ਨੇ ਜੀ ਇਹਦੇ ਥੱਲੇ?
ਬੱਚੇ ਦੋ।
ਅੱਛਾ, ਹੁਣ ਤਾਂ ਜੀ ਸੂਈ ਹੋਈ ਹੈ?
ਨਹੀਂ ਨਹੀਂ, ਤੋਕੜਿਆ।
ਅੱਛਾ,
ਹਾਂਜੀ,
ਤੇ ਦੰਦ ਕਿਵੇਂ ਨੇ ਇਹਦੇ?
ਦੰਦ ਪੱਟ ਲਓ ਜੀ।
ਦੰਦ ਪੂਰੇ ਜੀ।
ਕਿੰਨਵੇਂ ਸੂਏ ਹੋਣੀ?
ਅੱਠ ਦੰਦ ਪਲੱਸ ਹੈ ਜੀ।
ਸੂਏ
ਤੀਹ ਇੱਕ ਸੂਏ ਹੋਣੀ ਜੀ।
ਹਾਂਜੀ ਹਾਂ।
ਹਾਂਜੀ ਹਾਂਜੀ।
ਹਾਂ, ਆ ਹੋਰ ਲਿਆਓ ਜੀ ਬੱਕਰੀ ਫੜ ਕੇ।
ਉਹ ਮੈਨੂੰ ਲੰਘ ਲੈਣ।
ਆ ਜਾ ਬੇਬੇ, ਆ ਜਾ ਬੇਬੇ ਨੂੰ ਟਪਾ ਕੇ ਉੱਥੇ ਜਾਣਾ
ਉਧਰ ਗਏ ਜੀ।
ਪਹਿਲਣ।
ਪਹਿਲਣ।
ਹੂੰ।
ਬੱਚੇ ਕਹਿੰਦੇ ਇਹਦੇ ਥੱਲੇ?
ਬੱਚੇ ਦੋ।
ਦੋ ਦੰਦੀ ਆ ਹਰ ਸੂਏ। ਪਹਿਲੇ ਸੂਏ, ਪਹਿਲੇ ਸੂਏ ਦੋ ਦਿੱਤੇ ਨੇ।
ਅਜੇ ਤਾਂ ਸੂਏ ਪਹਿਲੇ ਹੀ ਆ। ਹਾਂ ਹਾਂਜੀ ਹਾਂਜੀ ਹਾਂਜੀ।
ਹੈਗੇ ਛੇਲਾ ਛੇਲੀ ਮੌਜੂਦ ਨੇ। ਵਾਹ ਜੀ ਵਾਹ।
ਇਹਦੇ ਥੱਲੇ ਕਿੰਨਾ ਕੁ ਦੁੱਧ ਹੋਊਗਾ ਜੀ?
ਕਿੰਨਾ ਦੁੱਧ ਹੈ ਜੀ ਥੱਲੇ?
ਛੇ ਲੀਟਰ।
ਦੋਏ ਟਾਈਮ ਦਾ।
ਹਾਂਜੀ।
ਧੰਨ ਮਾਲਕ, ਹੋ ਸਕਦਾ ਜੀ। ਬਾਕੀ ਮੇਰਾ ਲੱਗਦਾ ਵੀ ਤੁਹਾਡੀ ਸਾਂਭ ਵੀ ਬੜੀ ਤਕੜੀ ਹੈ ਇਹਨਾਂ ਦੀ। ਹੋਰ ਦਿਖਾਓ ਜੀ ਕੋਈ ਇਹ ਜੀ ਛੇ ਕਿਲੋ ਵਾਲੀ।
ਆ ਬੋਲ ਤੈਨੂੰ।
ਉਹ ਵਧੀਆ ਤੋਂ ਵਧੀਆ ਬੱਕਰੀਆਂ ਦਿਖਾਵਾਂਗੇ ਜੀ ਤੁਹਾਨੂੰ ਅਸੀਂ।
ਇਹ ਕਿਹੜੀ ਨਸਲ ਦੀ ਹੈ ਜੀ?
ਕਿਹੜੀ ਨਸਲ ਦੀ ਹੈ ਜੀ ਇਹ?
ਬੀਟਲ ਬੀਟਲ ਬੀਟਲ।
ਨਹੀਂ ਜੀ, ਥੋੜੀ ਜਿਹੀ ਬੀਟਲ ਵੀ ਨਹੀਂ, ਇਹ ਨੂਰੀ ਨਸਲ ਹੈ ਜੀ। ਮੋੜ ਦੂਗਾ ਜਵਾਕ ਉਰਾਂ ਜੋ ਨਸਲ ਹੈ ਜੀ, ਬੀਟਲਾਂ 'ਚ ਪੈਂਦੀ ਹੈ।
ਹਾਂਜੀ ਹਾਂਜੀ
ਪਿਓਰ ਬੀਟਲ ਹੈ ਇਹ।
ਪਿਓਰ ਬੀਟਲ ਨੂਰੀ ਨਸਲ ਹੈ, ਬੂਰ ਕੰਨੀ, ਜਿਹਨੂੰ ਕਿ ਆਪਾਂ ਬੂਰ ਕੰਨੀ ਕਹਿੰਦੇ ਆ।
ਹਾਂਜੀ ਹਾਂਜੀ ਹਾਂਜੀ
ਇਹ ਜਖਰਾਣੇ ਵਾਲੀ ਨਸਲ ਹੈ, ਇਹਨਾਂ ਦੇ ਥੱਲੇ ਦੁੱਧ ਬਹੁਤ ਹੁੰਦਾ।
ਹਾਂਜੀ ਹਾਂਜੀ
ਪਿਓਰ ਚੀਜ਼ਾਂ ਨੇ ਇਹ, ਇਹ ਕਿਸੇ ਕਿਸੇ ਲਈ ਮਿਲਦੀਆਂ ਨੇ।
ਹਾਂਜੀ
ਸੌ ਬੱਕਰੀ 'ਚ ਕਿਤੇ ਇੱਕ ਅੱਧੀ ਮਿਲੂਗੀ ਤੈਨੂੰ ਹਰੇਕ ਟੰਡੀ 'ਚ। ਇਹ ਰੋਜ਼ ਆਈਆਂ ਹੀ ਨਹੀਂ ਜੰਮਦੀਆਂ ਕਿਤੇ,
ਸਹੀ ਗੱਲ ਆ,
ਹਾਂਜੀ
ਹੁੰਦੀਆਂ ਨੇ ਦੋ ਚਾਰ ਬੰਦਿਆਂ ਲਵੇ, ਜੇ ਕੋਈ ਰੱਖ ਲੇ ਤਾਂ ਇਹ ਨਸਲ ਚੰਗੀ ਹੈ,
ਹਾਂਜੀ
ਪਿਓਰ ਹੈਗੀ।
ਵਧੀਆ ਬੱਕਰੀ ਹੈ ਪਿਓਰ 'ਚ। ਤੇ ਬਾਕੀ ਇਹਦੇ ਕੰਨ ਵੀ ਬਹੁਤ ਸਹੀ ਨੇ, ਬਹੁਤ ਲੰਬੇਟ 'ਚ ਨੇ, ਚੌੜੇ ਵੀ ਨੇ ਤੇ ਚਿੱਟੀ ਅੱਖ ਦੀ ਹੈ।
ਹੂੰ ਹਾਂਜੀ ਸਹੀ।
ਤੇ ਹੁਣ ਸੂਈ ਹੋਈ ਹੈ ਜੀ ਇਹ? ਅੱਛਾ, ਕੈ ਬੱਚੇ ਨੇ ਜੀ? ਇਹਦੇ ਥੱਲੇ ਵੀ ਜੋੜਾ ਹੈ। ਠੀਕ ਹੈ ਜੀ। ਹੋਰ ਦਿਖਾਓ ਜੀ ਕੋਈ ਛੇ ਕਿਲੋ ਦੁੱਧ ਵਾਲੀ।
ਦੇਖੋ ਜੀ,
ਇਹ ਤਾਂ ਦੇਖ ਲਈ ਜੀ,
ਇਹ
ਇਹ ਨਹੀਂ ਦੇਖੀ,
ਦੇਖ ਲਈ ਜੀ।
ਇਹ ਨਹੀਂ ਦੇਖੀ,
ਹੈ
ਆਓ ਲਾਲ ਲਿਆਓ, ਲਾਲ
ਹੋਰ ਦਿਖਾ ਦਿਓ।
ਉਹ ਦੇਖੀ ਹੈ, ਉਹ ਦੇਖ ਲਈ,
ਆ ਲਿਆਓ, ਆ
ਆ ਆ ਹੈ ਜੀ
ਆ ਨਹੀਂ ਦੇਖੀ। ਹਾਂ, ਇਹਦੇ ਥੱਲੇ ਵੀ ਛੇ ਹੈ ਜੀ।
ਹਾਂਜੀ
ਇਹ ਛੇਰੀ ਨਸਲ ਚ ਸਰੋਹੀ ਨਸਲ ਪੈਂਦੀ ਹੈ ਜੀ,
ਹੂੰ
ਪੂਰੀ।
ਪੂਰੀ ਸਰੋਹੀ ਨਸਲ, ਕਿਉਂਕਿ ਬੇਲੜੀ ਅੰਬਰਸਰੀ ਗਿਣੀ ਜਾਂਦੀ ਹੈ ਇਹ।
ਹਾਂਜੀ ਹਾਂਜੀ
ਦੁੱਧ ਇਹਨਾਂ ਥੱਲੇ ਵੀ ਬਹੁਤ ਜ਼ਿਆਦਾ ਹੁੰਦਾ। ਮੇਰਾ ਖਿਆਲ ਇਹ ਵੀ ਅੱਧੀ ਹੋਣੀ ਬੱਕਰੀ।
ਹਾਂਜੀ ਦੋ
ਬੱਚੇ ਕਹਿੰਦੇ ਇਹਦੇ ਥੱਲੇ ਜੋੜਾ ਮੌਜੂਦ ਹੈ ਇਹਦਾ ਵੀ, ਆਏ ਸੂਏ ਤੋਂ ਦਿੰਦੀ ਹੈ।
ਆਏ
ਅੱਛਾ, ਬੱਚੇ ਇਸੇ ਰੰਗ ਦੇ ਨੇ ਜਾਂ ਕਾਲੇ ਨੇ?
ਨੇ ਦੋ ਰੰਗ ਮਾਰ, ਬੱਕਰੇ ਤੇ ਵੀ ਮਾਰ ਜਾਂਦੀ ਹੈ, ਬੱਕਰੀ ਤੇ ਵੀ।
ਦੋ ਰੰਗ ਨੇ। ਅੱਛਾ ਜੀ, ਇੱਕ ਬੱਚਾ ਖਿੱਚ ਗਿਆ ਆਪਦੇ ਤੇ, ਇੱਕ ਹੁਣ ਕਿਹੋ ਜਿਹੀ ਨਸਲ ਦਾ?
ਇੱਕ ਬੱਚਾ ਖਿੱਚਦੀ ਹੈ। ਹਾਂ, ਇੱਕ ਇਹ ਆ ਲੈ ਲਈ, ਲੋਹਾ ਪੱਕਾ ਪੱਕਾ ਲੋਹਾ।
ਅੱਛਾ ਜੀ, ਇੱਕ ਲੋਹਾ ਹੈ, ਪੱਕਾ ਲੋਹਾ ਆਪਦੇ ਤੇ ਕੱਢਤਾ ਮੇਮਨੇ ਨੇ।
ਹਾਂ,
ਠੀਕ ਹੈ ਜੀ।
ਮੇਮਣਾ ਦਿਖਾਇਓ।
ਇਹ ਬੱਕਰਾ ਦਿਖਾਓ ਜੀ ਸਾਨੂੰ।
ਬਹੁਤ ਹੀ ਮੋਟੇ ਪੈਰਾਂ ਦਾ
ਤੇ ਇਹ ਗਾਨੀ ਕਿੱਥੋਂ ਬਣਵਾਈ ਹੈ ਜੀ?
ਇਹ ਆ ਬਣਾਈ ਆ, ਆ ਬਣਾਈ ਆ।
ਹਾਂਜੀ, ਚਾਰ ਚੌਂਕੜੀ ਗਾਨੀ, ਬਹੁਤ ਵਧੀਆ ਬਾਈ ਨੇ ਗਾਨੀ ਬਣਾਈ ਹੈ ਕਿਤੋਂ ਫਰਮਾਇਸ਼ ਨਾਲ, ਤੇ ਆਈਆਂ ਹੀ ਆ ਪਹਿਲਾਂ ਬਣਾਇਆ ਕਰਦੇ ਸਾਡੇ ਪੁੰਨਾ ਵਾਲ ਮੁੰਡੇ ਸੈਂਸੀਆਂ ਦੇ, ਤੇ ਹੁਣ ਉਹ ਬੰਦੇ ਚਲੇ ਗਏ ਵਿਚਾਰੇ ਰੱਬ ਘਰ।
ਠੀਕ ਹੈ ਜੀ,
ਮੈਂ ਉਹਨਾਂ ਨੂੰ ਕਈ ਵਾਰੀ ਬਣਵਾ ਕੇ ਲੈ ਗਿਆ, ਚਾਰ ਕੁਣੀ ਵੀ ਬਣਵਾ ਕੇ ਲੈ ਗਿਆ, ਆਹ ਚਾਰ ਚੌਂਕੜੇ ਵਾਲੀ ਵੀ ਬਣਵਾ ਕੇ ਲੈ ਗਿਆ।
ਠੀਕ ਹੈ ਜੀ। ਹਾਂ
ਤੇ ਇਹ ਗਾਨੀਆਂ ਦਾ ਬਹੁਤ ਮੁੱਲ ਮਿਹਨਤ ਲੱਗਦਾ ਜੇ ਕੋਈ ਕਰਵਾਵੇ।
ਹਾਂਜੀ ਹਾਂਜੀ।
ਇਹ ਤੁਹਾਡੇ ਇੱਕੋ ਹੀ ਹੈ ਜੀ?
ਨਹੀਂ ਨਹੀਂ, ਸਾਰੀਆਂ ਪੱਕੀਆਂ ਦੇ ਆ,
ਜੇ ਕੋਈ ਦੋ ਚਾਰ ਸਾਡੇ ਵਰਗਾ ਰੱਸੀਆਂ ਦੇ ਦੇ, ਤੁਸੀਂ ਬਣਾ ਕੇ ਦੇ ਸਕਦੇ ਹੋ?
ਦੇ ਸਕਦੇ ਆ।
ਅੱਛਾ ਜੀ, ਕੀ ਕੀਮਤ ਲੱਗੂ ਜੀ?
ਕੀਮਤ ਰੱਸੀ ਲਿਆ ਦਿਓ, ਸੱਜਣ ਮਿੱਤਰ ਲਈ ਰੱਸੀ ਆ ਉਦਾਂ ਨਹੀਂ।
ਅੱਛਾ ਜੀ, ਠੀਕ ਹੈ ਜੀ। ਬਹੁਤ ਵਧੀਆ ਗਾਨੀ ਹੈ ਬਾਈਆਂ ਦੀ ਬਣਾਈ ਹੋਈ, ਬਾਕੀ ਸਾਰੇ ਦੇਖ ਸਕਦੇ ਹੋ ਗਾਨੀ ਵੀ ਬੀਟਲ ਨਸਲ ਚ ਇਹ ਲੋਹਾ ਪੱਕਾ ਬੱਕਰਾ ਪਿਓਰ ਚ, ਜਮਾ ਪਿਓਰ ਚ।
ਪਿਓਰ ਆ।
ਹਜੇ ਦੋ ਦੰਦ ਬੱਚਾ ਹੋਣਾ ਜੀ, ਇਹ ਦੋਏ ਦੰਦ ਹੈ ਜੀ।
ਦੋ ਦੰਦ, ਚਾਲੀ ਇਕਤਾਲੀ ਇੰਚ ਦਾ
ਹਾਂ ਜੀ, ਹਾਂ ਜੀ, ਹਾਂ ਜੀ, ਚਾਲੀ ਇਕਤਾਲੀ ਇੰਚ ਦਾ ਬੱਚਾ ਜੀ, ਦੋ ਦੰਦ।
ਦਿਖਾਇਓ ਦੰਦ।
ਐਨ ਰੋਬ ਨਾਲ ਹੀ ਤੁਰਦਾ ਜੀ, ਜਾਨਦਾਰ ਬੱਕਰਾ ਪੂਰਾ। ਆਰਡਰ ਉਡਰ ਬਹੁਤ ਵਧੀਆ ਇਹਦਾ।
ਮੋੜ ਲਿਆ, ਮੋੜ ਲਿਆ। ਉਹ ਕਾਲੀ ਬੱਕਰੀ ਲਿਆਓ ਕੋਈ।
ਉਰਾ ਮੋੜਦੀ ਬਾਈ, ਉਰਾ ਮੋੜਦੀ। ਹੋਰ ਬੱਕਰੀ ਲਿਆਓ। ਦੋਏ ਭੈਣਾਂ ਨੇ, ਮੈਨੂੰ ਲੱਗਿਆ ਵੀ ਕਨਾਸੇ ਦੀਆਂ ਨੇ।
ਹਾਂਜੀ, ਇੱਕ ਸੂਆ ਦਿੱਤਾ ਇੱਕ ਨੇ, ਇੱਕ ਨੇ ਸੂਆ ਦਿੱਤਾ, ਇੱਕ ਨੇ ਨਹੀਂ ਦਿੱਤਾ ਜੀ।
ਅੱਛਾ, ਇੱਕ ਨੇ ਸੂਆ ਦਿੱਤਾ ਹੀ ਨਹੀਂ,
ਹਾਂਜੀ, ਹਜੇ ਫੰਡਰ ਹੈ, ਪਰਲੀ ਫੰਡਰ ਹੈ।
ਫੰਡਰੇ ਜੀ। ਅੱਛਾ ਜੀ, ਆ ਉਹੀ ਬਸ ਮੈਨੂੰ ਲੱਗਦਾ ਦੁੱਧ ਮਾੜਾ ਮੋਟਾ ਕੋਈ ਥਣ ਮੇਮਨੇ ਨੇ ਖਿੱਚਤਾ ਹੋਊ, ਧਾਰਾਂ ਜੀਆਂ ਪਾਈ ਮੇਮਨਾ ਮੂਮਨਾ ਥੱਲੇ ਦੀ ਖਿੱਚ ਗਿਆ ਕੋਈ, ਔਸਰ ਹੈ ਜੀ।
ਹਾਂਜੀ, ਹਾਂ ਹਾਂ, ਉਹਦਾ ਹੀ ਆਨਸਰ ਹੀ ਆ। ਹਾਂਜੀ ਹਾਂਜੀ, ਆਨਸਰ। ਹਾਂਜੀ
ਕੱਦ ਬੜੇ ਖਿੱਚੇ ਨੇ ਬੱਕਰੀਆਂ ਨੇ। ਹੋਣੀਆਂ ਜੀ ਚਾਰ ਚਾਰ ਦੰਦ ਇਹ
ਹਾਂਜੀ, ਹਜੇ ਵੀ ਚਾਰ
ਹੋ ਗਈਆਂ ਜੀ।
ਹੋ ਗਏ।
ਹਾਂ ਜੀ ਹਾਂ, ਛੇ ਛੇ ਦੰਦ ਹੋ ਗਈਆਂ। ਕੋਈ ਨਹੀਂ, ਬਹੁਤ ਤਕੜੀਆਂ ਨੇ ਜੀ, ਪੂਰੀਆਂ ਕਰਾ ਕੇ ਆਸ ਲਵਾਈਆਂ ਨੇ ਤੈਨੇ।
ਹਾਂਜੀ,
ਬਹੁਤ ਵਧੀਆ ਨਸਲ ਦੀਆਂ ਬੱਕਰੀਆਂ ਨੇ ਮੇਰੇ ਬਾਈ ਦੀਆਂ, ਨੱਕ ਤੋਂ, ਨਕੌੜਿਆਂ ਤੋਂ ਤੇ ਅੱਖ ਤੋਂ, ਸਿੰਗੀ ਸੁੰਗੀ ਤੋਂ। ਤੇ ਉਹ ਪੱਠਾ ਦਿਖਾਓ ਜੀ ਸਾਨੂੰ ਦੋਏ ਕਾਲੀਆਂ, ਬੋਝ ਕੇ ਫਾਲਿਆ, ਡਰਨਾ ਜਾਣ। ਚੱਲ
ਉਹ ਛੇ ਚੀਨੀ ਪੱਟ ਲੈ ਕੇ
ਲਿਆ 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 ਫਾਲਿਆ ਫਾਲਿਆ, ਇੱਕ ਇੱਕ ਪੱਠ ਫਾਲਿਆ।
ਲਿਆ ਲਿਆ ਰਾਂ।
ਲੈ ਲੈ ਯਾ ਪੱਠ ਓਏ।
ਦੇਖ ਸਕਦੇ ਹੋ ਪੱਠ ਦੀ quality, pure Beetal.
ਦੋਨੇ ਲੈ,
Pure Beetal ਪੱਠਾਂ ਨੇ ਜੀ ਇਹ ਮੇਰੇ ਬਾਈ ਦੀਆਂ, ਤੇ ਲਾਲ ਅੱਖ ਦੀਆਂ, ਜਿਨ੍ਹਾਂ ਨੂੰ ਕਿ ਪਹਿਲਾਂ ਕਿਹਾ ਕਰਦੇ ਵੀ ਪਿਓਰ ਅੰਬਰਸਰੀਆਂ ਖੀਰੀਆਂ ਨੇ ਜੀ ਇਹ ਬੱਚੀਆਂ।
ਦੋਨੇ ਚੀਨੀ।
ਦੰਦ ਵੀ ਨਹੀਂ ਕਰੇ, ਦੁੱਧ ਵਾਲੇ ਦੰਦ ਟੁੱਟੇ ਨਹੀਂ ਹਨਾ।
ਹੂੰ, ਹਾਂਜੀ ਹਾਂਜੀ
ਹਾਂਜੀ, ਬਾਕੀ ਬਾਈ ਨੇ ਮੇਰਾ ਖਿਆਲ ਵੀ ਨਿਰੇ ਹੀ ਦੁੱਧ ਚੰਗਾ ਕੇ ਪਾਲੀਆਂ ਹੋਣ,
ਸੱਤ ਕੱਢੀ
ਹਾਂਜੀ।
ਕਦੇ ਧਾਰ ਮਾਰੀ ਵੀ ਨਾ ਹੋਵੇ। ਮੈਨੂੰ ਤਾਂ ਸ਼ੱਕ ਲੱਗਦੀ ਹੈ ਵੀ ਜਾਨ ਪੱਠਾਂ 'ਚ ਦੱਸਦੀ ਹੈ, ਚਕਣਿਆਸ ਦੱਸਦੀ ਹੈ, ਹੱਥ ਫੇਰੇ ਤੋਂ ਹੱਥ ਤਿਲਕਦਾ।
ਨਾ ਜੀ, ਨਹੀਂ। ਹਾਂਜੀ,
ਤੇ ਵਧੀਆ ਬਰੀਡ ਦੀਆਂ ਬੱਚੀਆਂ ਤਿਆਰ ਕਰੀਆਂ ਹੋਈਆਂ ਨੇ ਮੇਰੇ ਬਾਈ ਦੀਆਂ। ਕਿਉਂ ਜੀ, ਜੇ ਕੋਈ ਲਵੇ ਤਾਂ ਵੇਚ ਵੀ ਸਕਦੇ ਹੋ?
ਨਹੀਂ ਜੀ, ਹਜੇ ਨਹੀਂ, ਹਜੇ ਹਜੇ ਤਾਂ ਤਿਆਰ ਕਰਨਾ।
ਵੇਚਣੀ ਹੀ ਨਹੀਂ। ਅੱਛਾ, ਆ ਬੱਚਾ ਦਿਖਾਇਓ ਜੀ, ਇਹ ਵੀ ਇਹਨਾਂ ਦੇ ਨਾਲ ਦਾ, ਇਹ ਵੀ ਖੀਰਾ ਹੀ ਹੈ ਜੀ। ਬੱਚੇ ਦਾ ਵੀ ਕੰਨ ਪੂਰਾ ਤੇ ਨੱਕ ਨਕੌੜਾ ਵਧੀਆ, ਚਿੱਟੀ ਅੱਖ ਦਾ, ਬਹੁਤ ਸੋਹਣਾ ਛਿੱਲ ਹੈ।
ਤਿੰਨ ਚਾਰ ਮਹੀਨਿਆਂ ਦੀ।
ਤੇ ਆਰਡਰ ਦੇਖ ਲਓ ਜੀ ਦਾ। ਠੀਕ ਹੈ, ਵਧੀਆ ਬੱਚਾ ਜੀ, ਵਧੀਆ ਲੰਬੀ ਪੂੰਛ ਦਾ। ਮੇਰਾ ਖਿਆਲ ਹੈ ਜੀ ਤਿੰਨ ਕੁ ਮਹੀਨਿਆਂ ਦਾ ਹੋਣਾ ਜੀ ਇਹ ਹੈ।
ਹਾਂਜੀ, ਦੁੱਧ ਪੀਂਦਾ ਇਹ ਖਾਇਆ,
ਪੂਰਾ ਦੁੱਧ ਚੰਗਾਇਆ। ਉਹਨਾਂ ਮੋੜਦੇ ਮੈਂ ਬੱਕਰੀਆਂ ਉਹਨਾਂ ਆਪਣੀਆਂ।
ਦੁੱਧ ਪੀ।
ਅੱਛਾ ਜੀ, ਤੇ ਬਾਈ ਬਹੁਤ ਵਧੀਆ ਮਾਲ ਰੱਖਿਆ ਤੈਨੇ ਵੀ।
ਹਾਂਜੀ,
ਮੇਰਾ ਖਿਆਲ ਵੀ ਤੈਨੂੰ ਹੋ ਗਈ ਹੋਣੀ ਤੀਹ ਚੌਥੀ ਪੀੜ੍ਹੀ। ਇੱਕੋ ਬੱਚਾ ਲਈ ਫੜ ਕੇ ਬੂਰ ਕਰਨਾ। ਉਹਨਾਂ ਬੱਕਰੀਆਂ ਮੋੜ ਲਿਆ, ਮੋੜ ਲਿਆ ਬਾਈ, ਮੋੜ ਲਿਆ। ਇਹ ਵੀ ਖੀਰਾ ਜੀ, ਇੱਕ ਦੁੱਗਾ ਹੋ ਗਿਆ,
ਦੁੱਧ ਹੋ ਗਿਆ।
ਦੁੱਗਾ ਬੱਚਾ ਜੀ ਇਹ, ਬੂਰ ਕੰਨਾ, ਨੂਰੀ ਨਸਲ ਦਾ ਜੀ।
ਤੇ ਵਧੀਆ ਬੱਚਾ ਹੈ ਜੀ, ਦੋ ਦੰਦ ਹੈ ਹਜੇ। ਹੋ ਗਿਆ ਹੋਣਾ ਜੀ ਇਹ ਗਿਆਰਾਂ ਕੁ ਮਹੀਨਿਆਂ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਇਹ ਵੀ ਵੇਚੋਗੇ ਜੀ?
ਨਹੀਂ।
ਚਿਰਮੇ ਨਲਾਂ ਦਾ ਵਧੀਆ ਬੱਚਾ ਹੈ ਜੀ, ਚਿਰਮੇ ਥਣਾਂ ਦੀਆਂ ਵਧੀਆ ਪੱਠਾਂ ਕੱਢੂਗਾ। ਬਰੀਡ ਦੇ ਲਈ ਵਧੀਆ ਰੱਖਣ ਨੂੰ, ਜੇ ਮੇਰੇ ਬਾਈ ਨੂੰ ਕਿਸੇ ਨੂੰ ਚਾਹ ਮਾਨ ਹੋਵੇ, ਫਾਰਮ ਫੂਰਮ ਚ ਰੱਖਣ ਵਾਲਾ ਵਧੀਆ ਬੱਚਾ ਹੈ ਪਿਓਰ, ਤਾਂ ਬਾਈ ਨਾਲ ਆ ਕੇ ਗੱਲਬਾਤ ਕਰ ਸਕਦੇ ਹੋ।
ਹਾਂਜੀ।
ਇਹਨਾਂ ਦੇ ਅਸੀਂ ਨੰਬਰ ਦੇਵਾਂਗੇ ਤੇ ਪਿੰਡ ਪਤਾ ਦੱਸਾਂਗੇ। ਹੋਰ ਦੇਖੋ ਜੀ, ਕੋਈ ਰਹਿ ਗਈ ਬੱਕਰੀ?
ਆਈ ਆ।
ਹਾਂ, ਲਿਆਓ ਲਿਆਓ।
ਆ ਜਾ ਆ ਜਾ, ਲਓ ਜੀ।
ਨਹੀਂ ਨਹੀਂ ਨਹੀਂ, ਕੋਈ ਨਾ ਕੋਈ ਨਾ, ਖੋਲ ਲਾਂਗੇ,
ਖੋਲ ਲੋ ਭਲਾ।
ਕੋਈ ਨਹੀਂ।
ਅੱਖ ਲਾ ਲਾ। ਓ ਹੋ ਹੋ, ਜੋਬਨ ਕਹੀਆਂ ਤੋੜਤੀ।
ਪੂਰੇ ਦੇ ਅੱਠ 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 ਦੰਦ ਪਲੱਸ ਹੈ ਜੀ।
ਖੋਲ ਲਾ ਝੋਲਾ।
ਇਹ ਵੀ ਘਰ ਦੀ ਪੱਠ ਪਾਲੀ ਹੋਈ ਜੀ ਜੋੜੀ ਇਹ, ਮੈਨੂੰ ਲੱਗਦਾ ਭੈਣਾਂ ਨੇ ਜੀ ਇੱਕ ਇੱਕ ਉਸ ਦੀਆਂ ਝੋਲੀ ਦੀਆਂ।
ਘਰ ਦੀਆਂ ਹੀ ਆ, ਭੈਣਾਂ ਹੀ ਨੇ ਦੋ ਹੀ, ਇੱਕ ਝੋਲੀ ਦੀਆਂ ਨੇ।
ਅੱਛਾ ਜੀ,
ਹੂੰ।
ਵੇਚੋ ਵੂਚੋਗੇ ਇਹਨਾਂ ਨੂੰ?
ਲੱਗਾ ਮੁੱਲ ਤਾਂ ਦੇ ਵੀ ਦਾਂਗੇ।
ਅੱਛਾ ਜੀ, ਠੀਕ ਹੈ ਜੀ। ਕਿਉਂ ਸਾਡੇ ਫੋਨ ਆਏ ਨੇ, ਨਾਗਰੇ ਰੰਗ ਦੇ ਬਹੁਤ ਚਾਹਵਾਨ ਹੁੰਦੇ ਨੇ ਇਹ
ਉਹ ਫੁੱਲ ਭਰੇ
ਪਿਓਰ ਨਾਗਰ।
ਲੋਕਾਂ ਦੇ, ਕਿਉਂਕਿ ਲੋਕਾਂ ਦੇ ਅੱਡੋ ਅੱਡੀ ਸ਼ੌਂਕ ਨੇ।
ਦਾ ਦੇ ਵੀ ਦਵਾਂਗੇ, ਐਸੀ ਗੱਲ ਨਹੀਂ।
ਕੋਈ ਕਾਲੀ ਦਾ ਮਹਿਰਮ ਹੈ, ਕੋਈ ਲਾਲ ਦਾ ਮਹਿਰਮ ਹੈ, ਕੋਈ ਬੀਟਲ ਨਾਗਰੀ ਦਾ ਮਹਿਰਮ ਹੈ।
ਹਾਂਜੀ
ਬੀਟਲ ਨਾਗਰੀਆਂ ਚ ਪੈ ਗਈਆਂ ਜੀ, ਹਰੇਕ ਨੂੰ ਇਹਨਾਂ ਦੀਆਂ ਨਸਲਾਂ ਦਾ ਪਤਾ ਨਹੀਂ।
ਹਾਂਜੀ ਹਾਂਜੀ।
ਤੇ ਆਹ ਲਿਆਓ ਜੀ ਕਬੂਤਰੀ ਉਰਾਂ, ਮੱਖੀ ਚੀਨੀ, ਮੱਖੀ ਚੀਨੀ।
ਓਏ
ਇਹ ਹਜੇ ਕ੍ਰੋਸ ਤਾਂ ਨਹੀਂ ਕਰਾਈ ਜੀ?
ਨਹੀਂ ਜੀ।
ਚੱਲ, ਪਿਓਰ ਪਾਕਿਸਤਾਨੀ।
ਪਿਓਰ ਪਾਕਿਸਤਾਨੀ ਬੱਚੀ ਹੈ ਜੀ, ਸਵਾ ਸਾਲ ਕੀ, दो दांत प्लस हुई है अभी। मक्खी चीनी, कन्नों की लेंथ सतारह इंच होगी जी, सतारह इंच कन्नों की लेंथ है जी पूरी।
ਹਾਂਜੀ।
मक्खी चीनी, बहुत क्वालिटीदार प्योर पाकिस्तानी बच्ची है आप भाई साहब के पास। आप हम इनके गांव का नाम भी बताएंगे, जो नंबर भी पाएंगे ऊपर डालकर। सेल करने चाहते हो जिसको?
ਨਹੀਂ ਜੀ, ਇਹ ਲਈ ਆ ਹਜੇ।
बेचनी नहीं? कितने की ली जी?
ਵੀਹ ਹਜ਼ਾਰ ਦੀ।
ਅੱਠ ਬਾਕੀ ਵੀਹ ਹਜ਼ਾਰ ਕੀ ਹੈ। ਕ੍ਰਾਸ ਨਹੀਂ ਕਰਾਈ ਇਹ?
ਇਹ ਤਾਂ ਲਈ ਆ, ਪਰਸੋਂ ਲਈ ਆ, ਇਹ ਮੇਲਾ ਦੇਖਣ ਨੂੰ ਹੀ ਲਈ ਆ।
ਅੱਛਾ ਜੀ, ਅੱਛਾ
ਹਾਂਜੀ, ਡੇਢ ਸਾਲ ਹੋ ਗਏ ਇਹਦੇ ਮਗਰ ਲੱਗਿਆ ਨੂੰ।
ਅੱਛਾ ਜੀ।
ਹਾਂਜੀ, ਸਹੀ ਗੱਲ ਆ।
ਮੋੜ ਲਿਆ ਬਸ।
ਨਹੀਂ ਜੀ, ਐਡੋ ਐਡੀ ਨਸਲਾਂ ਨੇ, ਨਸਲਾਂ ਦੇ ਤੁਹਾਨੂੰ ਸ਼ੌਂਕ ਨੇ ਲੋਕਾਂ ਨੂੰ, ਹਰੇਕ ਨਹੀਂ ਰੱਖ ਸਕਦਾ। ਸੁਰ
ਇਹ ਇੱਕ ਸਾਡੇ ਮੁੰਡੇ ਦਾ ਸ਼ੌਂਕ ਸੀਗਾ ਜੀ।
ਸੁਰਮਾ ਹਰ ਕੋਈ ਪਾਉਂਦਾ ਹੈ, ਪਰ ਸੁਰਮਾ ਮਟਕਾਉਣਾ ਨਹੀਂ ਆਉਂਦਾ ਹਰੇਕ ਨੂੰ।
ਹਾਂਜੀ
ਸ਼ੌਂਕ ਹਰ ਕੋਈ ਕਰਦਾ ਹੈ, ਪਰ ਸ਼ੌਂਕ ਕਰਨਾ ਨਹੀਂ ਆਉਂਦਾ ਹਰੇਕ ਨੂੰ।
ਹਾਂਜੀ, ਇਹ ਤਾਂ
ਸ਼ੌਂਕ ਦਾ ਕੋਈ ਮੁੱਲ ਨਹੀਂ।
ਇਹ
ਇਹ ਸ਼ੌਂਕ ਦੇ ਵਾਸਤੇ ਬਾਈ ਨੇ ਲਈ ਹੈ।
ਹਾਂਜੀ।
ਕੋਈ ਨਹੀਂ, ਕਰਦੇ ਆ ਗੱਲਬਾਤ, ਕਰੋ ਨਾ ਕੱਟੀ ਨਾ ਜੀ।
ਹਾਂਜੀ, ਤੇ ਜੇਕਰ ਵੀਡੀਓ ਵਧੀਆ ਲੱਗਦੇ ਤਾਂ ਲਾਈਕ, ਕਮੈਂਟ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਚੈਨਲ ਨੂੰ। ਧੰਨਵਾਦ ਜੀ।
ਆਹ ਇਹਦੀ ਫੋਟੋ ਕਰਵਾ ਲੈ ਲਾਣੇਦਾਰ।